ਇਹ ਹੈ ਪੰਜਾਬ ਦੇ ਜ਼ਿਲ੍ਹਾ ਮੋਗਾ ਦੇ ਬਲਾਕ ਨਿਹਾਲ ਸਿੰਘ ਵਾਲਾ ਦਾ ਪਿੰਡ ਤਖਤੂਪੁਰਾ, ਜਿੱਥੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ, ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਮੁਬਾਰਕ ਚਰਨ ਪਾਏ ਅਤੇ ਇਸ ਧਰਤੀ ਨੂੰ ਭਾਗ ਲਾਏ। ਤਿੰਨ ਗੁਰੂ ਸਾਹਿਬਾਨਾਂ ਦੀ ਯਾਦ 'ਚ ਗੁਰਦੁਆਰਾ ਸਾਹਿਬ ਸੁਸ਼ੋਭਿਤ ਹਨ। ਇੱਥੇ ਮੱਸਿਆ ਤੋਂ ਇਲਾਵਾ ਮਾਘੀ ਅਤੇ ਵਿਸਾਖੀ ਮੌਕੇ ਭਾਰੀ ਜੋੜ ਮੇਲਾ ਲੱਗਦਾ ਹੈ। ਗੁਰੂ ਨਾਨਕ ਦੇਵ ਜੀ ਆਪਣੀ ਦੂਜੀ ਉਦਾਸੀ ਦੌਰਾਨ ਤਖਤੂਪੁਰਾ ਵਿਖੇ ਰੁਕੇ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਪਿੰਡ 'ਚ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਪਾਵਨ ਸਥਾਨ ਦੇ ਨਜ਼ਦੀਕ ਰੁਕ ਕੇ ਸਵਾ ਮਹੀਨਾ ਸਿੱਖੀ ਦਾ ਪ੍ਰਚਾਰ ਕੀਤਾ ਅਤੇ ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਵੱਲੋਂ ਸੁੰਮ ਮਾਰ ਕੇ ਪਾਣੀ ਕੱਢਿਆ ਤੇ ਸਰੋਵਰ ਪ੍ਰਗਟ ਕੀਤਾ ਸੀ। ਦੇਸ਼ ਵਿਦੇਸ਼ਾਂ ਤੋਂ ਸੰਗਤਾਂ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਇਸ ਪਵਿੱਤਰ ਧਰਤੀ ਉੱਤੇ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ। ਇਸ ਧਰਤੀ ਨੂੰ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਹੋਣ ਦੇ ਬਾਵਜੂਦ ਵੀ ਪਿਛਲੀਆਂ ਸਰਕਾਰਾਂ ਵੱਲੋਂ ਇਸ ਪਿੰਡ ਦੀ ਅਹਿਮ ਮੰਗ ਨੂੰ ਅਣਦੇਖਿਆ ਕੀਤਾ ਗਿਆ। ਪਿਛਲੇ ਲੰਬੇ ਸਮੇਂ ਤੋਂ ਪਿੰਡ ਵਾਸੀਆਂ ਦੀ ਮੰਗ ਸੀ ਕਿ ਲਿੰਕ ਸੜਕ ਤਖਤੂਪੁਰਾ ਤੋਂ ਨਿਹਾਲ ਸਿੰਘ ਵਾਲਾ ਰਾਮਗੜ੍ਹ ਰੋਡ ਦੀ ਉਸਾਰੀ ਕੀਤੀ ਜਾਵੇ, ਪਰ ਹਰ ਵਾਰ ਟੈਂਡਰ ਪਾਸ ਹੁੰਦੇ ਤੇ ਫਿਰ ਉਸ ਨੂੰ ਥੋੜਾ ਸਮੇਂ ਬਾਅਦ ਰੱਦ ਕੀਤਾ ਜਾਂਦਾ ਰਿਹਾ। ਪਿੰਡ ਵਾਸੀਆਂ ਵੱਲੋਂ ਇਸ ਬਾਬਤ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨਾਲ ਰਾਬਤਾ ਕਾਇਮ ਕਰਕੇ ਇਸ ਬਾਰੇ ਜਾਣੂ ਕਰਵਾਇਆ ਗਿਆ, ਜਿਸ ਤੋਂ ਬਾਅਦ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਤੁਰੰਤ ਪ੍ਰਭਾਵ ਨਾਲ ਇੱਕ ਸੌ ਛੇ ਦਸ਼ਮਲਵ ਪੰਜ ਦੋ ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋਣ ਵਾਲੀ ਲਿੰਕ ਸੜਕ ਤਖਤੂਪੁਰਾ ਤੋਂ ਨਿਹਾਲ ਸਿੰਘ ਵਾਲਾ ਰਾਮਗੜ੍ਹ ਰੋਡ ਦੀ ਨਵੀਂ ਉਸਾਰੀ ਦੇ ਕੰਮ ਨੂੰ ਮਿਤੀ ਤੇਈ ਇੱਕ ਦੋ ਹਜ਼ਾਰ ਪੱਚੀ ਨੂੰ ਪ੍ਰਵਾਨਗੀ ਦਿੱਤੀ ਅਤੇ ਮਿਤੀ ਛੇ ਤਿੰਨ ਦੋ ਹਜ਼ਾਰ ਪੱਚੀ ਨੂੰ ਕੰਮ ਸ਼ੁਰੂ ਕਰਵਾ ਦਿੱਤਾ ਗਿਆ, ਜਿਸ ਦਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਹੈ।
ਉਹਨਾਂ ਦੀ ਮੈਂ ਯਾਦਦਾਸ਼ਤ ਨੂੰ ਕਮਾਲ ਮੰਨਦਾ ਵੀ ਮੈਂ ਮਹੀਨਾ ਪਹਿਲਾਂ ਮਿਲਿਆ ਸੀਗਾ। ਉਹ ਤੋਂ ਬਾਅਦ ਸੀਐਮ ਸਾਹਿਬ ਦਾ ਖੁਦ ਮੈਨੂੰ ਫੋਨ ਆਇਆ ਕਿ ਰੋਡ ਦਾ ਕੰਮ ਚੱਲਿਆ ਕਿ ਨਹੀਂ ਚੱਲਿਆ। ਮੈਂ ਉਹਨਾਂ ਨੂੰ ਦੱਸਿਆ ਕਿ ਸਰ, ਚਾਰ ਤਰੀਕ ਨੂੰ ਟੈਂਡਰ ਖੋਲ੍ਹਣਾ, ਔਰ ਉਹਨਾਂ ਨੇ ਸਪੈਸ਼ਲ ਕਿਹਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ, ਤੁਸੀਂ ਮੈਨੂੰ ਦੱਸਣਾ। ਵੱਟੇ ਵੀ ਪਹੁੰਚ ਚੁੱਕੇ ਨੇ, ਲੇਬਰ ਵੀ ਪਹੁੰਚ ਚੁੱਕੀ ਹੈ ਔਰ ਕੰਮ ਬੜੇ ਜ਼ੋਰ ਸ਼ੋਰ ਨਾਲ ਚੱਲ ਰਿਹਾ ਹੈ। ਜਿਸ ਤਰ੍ਹਾਂ ਐਸਡੀਓ ਸਾਹਿਬ ਨੇ ਦੱਸਿਆ ਕਿ ਤਕਰੀਬਨ ਅਸੀਂ ਢਾਈ ਤੋਂ ਤਿੰਨ ਮਹੀਨੇ ਦੇ ਵਿੱਚ ਜਿਹੜੀ ਪੂਰੀ ਦੀ ਪੂਰੀ ਸੜਕ ਹੈ ਪਿੰਡ ਦੇ ਵਿੱਚ ਦੀ ਲੰਘਣੀ ਹੈ, ਸਾਰੇ ਦਾ ਸਾਰਾ ਅਸੀਂ ਕੰਮ ਕੰਪਲੀਟ ਕਰਾਂਗੇ।
ਇਸ ਸੜਕ ਦੀ ਉਸਾਰੀ ਨਾਲ ਪਿੰਡ ਤਖਤੂਪੁਰਾ ਵਿਖੇ ਦੇਸ਼ ਵਿਦੇਸ਼ਾਂ ਤੋਂ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ ਆ ਰਹੀਆਂ ਸੰਗਤਾਂ ਨੂੰ ਆਉਣ ਜਾਣ 'ਚ ਆਸਾਨੀ ਹੋਏਗੀ।
ਵਿਸਾਖੀ ਦਾ ਮੇਲਾ, ਸੰਗਰਾਂਦ, ਤੇ ਮੱਸਿਆ ਇੱਥੇ ਹਰ ਵ- ਲੱਗਦੀਆਂ ਮਹੀਨੇ ਦੇ ਮਹੀਨੇ ਬਹੁਤ ਇਕੱਠ ਹੁੰਦਾ ਹੈ। ਤੇ ਹੁਣ ਨਿੱਤ ਨੂੰ ਹੀ ਸਾਡੇ ਇੱਥੇ ਬਹੁਤ ਦੁ- ਸੰਗਤ ਆਉਂਦੀ ਜਾਂਦੀ ਰਹਿੰਦੀ ਹੈ। ਬਾਕੀ ਲੋਕ ਜਿਹੜੇ ਅਨੰਦਪੁਰ ਸਾਹਿਬ ਜਾਣ ਵਾਲੇ, ਉਹ ਵੀ ਇੱਥੇ ਹੋ ਕੇ ਜਾਂਦੇ ਆ ਤੇ ਜਿਹੜੇ ਦਮਦਮਾ ਸਾਹਿਬ ਜਾਂਦੇ ਆ, ਉਹ ਵੀ ਹੋ ਕੇ ਜਾਂਦੇ ਆ।
ਇਸ ਰਾਹ ਦੇ ਵਿੱਚ ਅਸੀਂ ਬਹੁਤ ਔਖੇ ਸੀਗੇ ਤੇ ਇਸ ਕਰਕੇ ਇਸ ਸਰਕਾਰ ਨੇ ਸਾਡੀ ਬਾਂਹ ਫੜੀ ਆ।
ਇੱਥੇ ਮੇਲਾ ਲੱਗਦਾ ਮਾਘੀ ਦਾ, ਦੁਨੀਆ ਸੰਗਤ ਬਹੁਤ ਆਉਂਦੀ ਆ, ਬਹੁਤ ਖੱਜਲ ਖੁਆਰ ਹੁੰਦੀ ਹੈ। ਭਗਵੰਤ ਨੇ ਪੰਦਰਾਂ ਦਿਨਾਂ ਵਿੱਚ ਦੀ ਸਾਡੀ ਸੜਕ ਮਨਜ਼ੂਰ ਕਰਤੀ।
ਲੋਕਾਂ ਨੂੰ ਚੰਗੀਆਂ ਸਹੂਲਤਾਂ ਮੁਹੱਈਆ ਕਰਵਾਉਣਾ ਸਰਕਾਰਾਂ ਦਾ ਫਰਜ਼ ਹੁੰਦਾ ਹੈ, ਜਿਸ ਨੂੰ ਆਮ ਲੋਕਾਂ ਦੀ ਸਰਕਾਰ ਵੱਲੋਂ ਬਾਖੂਬੀ ਨਿਭਾਇਆ ਜਾ ਰਿਹਾ ਹੈ।